ਲੋ ਬਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਲੋ ਅੱਜ ਸੋਨੀ ਦਾ ਹੈਗਾ ਨਾਨਕਾ ਮੇਲ, ਸੋ ਸੰਗਰਾਂਦ ਵੀ ਹੈ, ਗੁਰਦੁਆਰਾ ਪਾਠ ਵੀ ਲੱਗਿਆ ਵਾ ਏ। ਸੋ ਬਾਕੀ ਦੇ ਜਿਹੜੇ ਕੰਮ ਕਾਰ ਆ ਸਵੇਰੇ ਪਹਿਲਾਂ ਮੁੱਕ ਗਏ। ਹੁਣ ਇਹ ਦੇਖੋ, ਇਹ ਇੱਥੇ ਤਾਂ ਕੋਈ ਹੈ ਨਹੀਂ। ਤੁਹਾਨੂੰ ਜਿੱਧਰ ਟੈਂਟ ਲੱਗਿਆ ਵਾ ਉੱਧਰ ਦਿਖਾਉਂਦੇ ਆ ਤੁਹਾਨੂੰ, ਆ ਜਾਓ। ਇਹ ਲੱਗ ਗਿਆ ਰਾਤ ਟੈਂਟ, ਰਾਤ ਕਿਤੇ ਹਲਵਾਈ ਹਲਵੂਈ ਆ ਲੱਗੇ ਵੇ ਤਾਮ ਝਾਮ।
ਸੀਤ ਜਿਹਾ ਬੀਜੈ ਸੋ ਲਣੈ ਕਰਮਾ ਸੰਦੜਾ।
ਇਹ ਨਹੀਂ ਵਿਛਾਈ ਵੀ ਕਰਤੀ ਬਕ ਆਏ ਆ। ਹੁਣ ਇਹ ਘਰੀ ਵਿਛਾਣੇ ਮੈਟ ਹੀ ਨਹੀਂ। ਕੜੀ ਵਾਲੇ ਲਿਫਾਫੇ ਭਰ ਆਉਂਦੇ ਇੱਧਰ ਮੈਂ ਤੇ ਗੋਲਡੀ। ਓ ਮਹਾਰਾਜ ਜੀ, ਇਹ ਹੈ ਜੀ ਵਿਆਹ ਵਾਲਾ ਮੁੰਡਾ ਰੈਡੀ ਹੋ ਗਿਆ।
ਕੱਲ ਸਿਰ ਉਹ
ਗੋਲਡੀ ਫੋਟੋ ਫੋਟੋ ਸ਼ੂਟ ਪਹਿਲਾਂ, ਬਾਕੀ ਅੰਦਰ ਦੀ ਡੈਕੋਰੇਸ਼ਨ ਦੱਸੀਏ। ਲੋਟ ਨਹੀਂ ਆਂਦਾ, ਸੈਰ ਕਰਨ ਚਲ ਗਿਆ।
ਤਿਆਰ ਹੋ ਕੇ ਸੈਰ ਕਰਨ ਚਲ ਗਿਆ।
ਠੀਕ ਹੈ, ਅਸੀਂ ਮਿਲਦੇ ਹਾਂ ਹੁਣ ਤਿਆਰ ਤੋਂ ਤਿਆਰ ਤੁਰ ਹੋ ਕੇ ਮਿਲਦੇ ਹਾਂ। ਉਹ ਬਈ ਅਸੀਂ ਹੁਣ ਤਿਆਰ ਹੋ ਕੇ ਚੱਲੇ ਵਿਆਹ ਵਾਲਿਆਂ ਦੇ ਨੂੰ, ਬਾਕੀ ਉੱਥੇ ਜਾ ਕੇ ਦੇਖਦੇ ਹਾਂ ਹੁਣ। ਫਿਰ ਨਾਨਕੇ ਤਾਂ ਬਹੁਤ ਟਾਈਮ ਹੈ ਕਹਿੰਦੇ ਹੈ ਨਾਨਕੇ ਨਹੀਂ ਆਈ। ਬਾਕੀ ਇੱਧਰ ਤੁਹਾਨੂੰ ਦਿਖਾ ਦਈਏ, ਇਹ ਵਿਆਹ ਵਾਲਿਆਂ ਦਾ ਘਰ ਜੀ। ਰੈਡੀ ਹੋ ਗਿਆ ਸਾਰਾ ਸਮਾਨ। ਇੱਧਰ ਹੋ ਗਏ ਸ਼ਕਤੀ ਵਾਟਰ।
ਹੂੰ।
ਹੋਰ ਮਹਾਰਾਜ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸੋਨੀ ਦੇ ਭਾਈ ਨਾਨਕੇ ਆ ਗਏ। ਵਿਚੋਲਾ ਸਾਹਿਬ,
ਜੇ ਕਿਸੇ ਦਾ ਅੜਿਆ ਉੜਿਆ ਕੰਮ ਹੈ ਤਾਂ ਕਢਾ ਲਵੇ।
ਵਿਚੋਲਾ ਸਾਹਿਬ ਇੰਟਰਨੈਸ਼ਨਲ। ਸਤਿ ਸ੍ਰੀ ਅਕਾਲ ਜੀ। ਦੋਨਾਂ ਦੇ ਜੋੜੀ ਇਕੱਠੀ ਹੋ ਗਈ ਹੁਣ। ਇਹਨੂੰ ਹੁਣ ਹੁਣ ਮੇਰਾ ਸਕੂਨ ਆ ਗਿਆ ਇਹਨੂੰ, ਮੈਂ ਸਕੂਨ ਆ ਗਿਆ ਇਹਨੂੰ।
ਹੈ। ਐਦਾ ਦਿਲ ਲੱਗਦਾ, ਐਦਾ ਦਿਲ ਲੱਗਦਾ।
ਸਾਡੇ ਕੋਲ ਤੇਰੇ ਦਾ ਘਰ ਹੈ ਤੇ ਇਹ ਨਹੀਂ ਦੱਸਦਾ ਹੈਗਾ।
ਮਾਮੇ ਨੇ ਕਿਹਾ ਮਾਮਾ ਕੀ ਕੱਟਦਾ।
ਹੈਂ ਐ ਸਤਿ ਸ੍ਰੀ ਅਕਾਲ ਜੀ। ਪਕੌੜੇ ਖਾਂਦੇ ਹੋਏ ਫੜੇ ਗਏ, ਪਕੌੜੇ ਖਾਂਦੇ।
ਸਤਿ ਸ਼੍ਰੀ ਅਕਾਲ ਜੀ।
ਟਾਈਮ ਹੋ ਗਿਆ, ਟਾਈਮ ਹੋ ਗਿਆ। ਮੈਂ ਸੁਣਾ ਲਓ ਬਈ, ਇੱਧਰ ਸਾਰਾ ਕਲੋਜ਼ ਹੋ ਗਿਆ। ਕਰਨਾ ਕਿਆ, ਜਿਹੜਾ ਆਪਣਾ ਵਿਆਹ ਹੁੰਦਾ ਉਹ 'ਤੇ ਬਲੋ ਮੈਨੂੰ ਤਾਂ ਬਲੌਗ ਬਣਾਉਣ ਦਾ ਵੀ ਨਾ ਟਾਈਮ ਮਿਲਿਆ ਹੈਗਾ। ਬਾਕੀ ਤੁਹਾਨੂੰ ਹੁਣ ਉੱਧਰ ਭੰਗੜਾ ਚੱਲਦਾ, ਇੱਧਰ ਜ਼ਿੰਮੇਵਾਰੀਆਂ ਬਹੁਤ ਹੈ। ਵਿਆਹ ਵਾਲੇ ਮੁੰਡੇ ਉਹ ਫਿਰਦੇ, ਲੈ ਤਾਂ ਸਾਰੇ ਬੁੰਦਲੇ ਫਿਰਦੇ। ਓ ਆ ਗਿਆ, ਆ ਗਿਆ। ਮੈਂ ਮੈਂ ਫੇਰ ਵੀ ਬਣਾ ਲਿਆ।
ਭਾਜੀ ਮਹਾਰਾਜ, ਹੋਰ ਭਾਜੀ ਕੀ ਹਾਲ ਹੈ?
ਵਧੀਆ ਜੀ।
ਭਾਜੀ ਸਾਡੇ ਭੋਵਾਲ ਤੋਂ, ਬਹੁਤ ਵਧੀਆ ਭਾਜੀ। ਸਿੰਮੀ ਡਾਕਟਰ, ਡਾਕਟਰ ਸਾਹਿਬ ਕਹਿੰਦੇ ਨੇ ਸਾਡੇ ਪਿੰਡ 'ਚ ਸਿੰਮੀ ਡਾਕਟਰ। ਬਸ ਠੀਕ ਹੈ। ਤਾਇਆ ਜੀ
ਚਾਚਾ ਜੀ ਸਾਡੇ ਤਰਲੋਚਨ ਸਿੰਘ ਜੀ।
ਤਰਲੋਚਨ ਸਿੰਘ ਜੀ, ਇਟਲੀ ਵਾਲੇ।
ਹਾਂ,
ਇਟਲੀ ਵਾਲੇ, ਠੀਕ ਹੈ, ਠੀਕ ਹੈ ਭਾਜੀ। ਮੋਸ਼ਨ ਟੁੱਟ ਗਿਆ ਦੁਬਾਰਾ ਉਹ ਹੈ।
ਕੰਮ ਨੂੰ ਲਾ ਲਏ ਸਾਨੂੰ ਉਹਨਾਂ ਨੇ।
ਚੱਲ ਹੁਣ ਪਤੀਲੇ ਹੋਰ ਚੁਕਾ ਦਿਓ, ਥੋੜਾ ਬਹੁਤ ਸਮਾਨ ਚੁਕਾ ਦਿਓ ਬਸ।
ਹੁਣ ਨਹੀਂ ਦੁਬਾਰਾ ਬਣਨਾ ਜੀ।
ਥੋੜਾ ਜ਼ੋਰ ਦੇਖ ਲਈਏ। ਆ ਦੇ ਤਾਂ। ਚਲੋ ਬਈ, ਪ੍ਰੋਗਰਾਮ ਹੋ ਗਿਆ ਖਤਮ, ਭੰਗੜਾ ਪੈ ਲਿਆ। ਜਿਹੜੇ ਆਪਣੇ ਘਰਾਂ ਦੇ ਕੰਮ ਹੁੰਦੇ ਆ ਨਾ ਵਿਹੜੇ ਵਿਹੜੇ ਦਾ, ਉਹ ਹੁਣ ਐਦਾਂ ਹੀ ਹੈ ਕੰਮਕਾਰ ਐਦੀ ਅਣਝੇ ਰਹੇ ਉੱਥਾ ਉੱਧਰ ਅਣਝੇ ਰਹੇ। ਜਦੋਂ ਭੰਗੜਾ ਮੁੱਕ ਲਿਆ, ਥੋੜ੍ਹਾ ਬਹੁਤ ਕਲਿੱਪਾਂ ਜੋੜੀਆਂ ਮੈਂ, ਪਰ ਬਾਕੀ ਨਹੀਂ। ਚਲੋ ਬਾਕੀ ਸਵੇਰ ਨੂੰ ਬਰਾਤੇ ਨੂੰ, ਬਰਾਤ ਦਾ ਸਵੇਰ ਨੂੰ ਬਣਾਵਾਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ ਜੀ।